ਠੀਕ ਹੈ।
ਹਾਂਜੀ। ਮੇਰੋ ਬਾਪ ਮਾਧੋ ਤੂੰ ਧਨ ਕੇਸੋ ਕੇਸੋ ਸਾਵਲਿਓ ਬਿਠਲਾਓ ਰਹਾਉ।
ਤੇ ਮਾਧੋ ਤੂੰ ਮੇਰਾ ਬਾਪ ਹੈ, ਬੀਠਲ ਹੈ,
ਹੂੰ ਹੂੰ।
ਜਿਹਨੂੰ ਬੀਠਲ ਕਹਿੰਦੇ ਨੇ, ਤੂੰ ਬਾਪ ਹੈ ਮੇਰਾ।
ਅੱਛਾ ਜੀ।
ਹਾਂ,
ਤੂੰ ਧਨ ਕੇਸੋ।
ਤੇ ਕੇਸੋ ਤੂੰ ਧੰਨ ਹੈ। ਕੇਸੋ ਉਹਨੂੰ ਕਹਿੰਦੇ ਨੇ ਜਿਹਦਾ ਜਿਹਦੇ ਵਿੱਚੋਂ ਜੋਤ ਪੈਦਾ ਹੋਵੇ।
ਅੱਛਾ ਜੀ।
ਮੈਂ ਜੋਤ ਹਾਂ, ਤੇਰੇ ਵਿੱਚੋਂ ਪੈਦਾ ਹੋਇਆ।
ਅੱਛਾ ਜੀ।
ਜਿਵੇਂ ਸਿਰ ਚੋਂ ਵਾਲ ਪੈਦਾ ਹੁੰਦੇ ਨੇ, ਜੋਤ ਪੈਦਾ ਹੁੰਦੀ ਹੈ, ਕਿਰਨਾਂ ਨਿਕਲਦੀਆਂ ਨੇ।
ਠੀਕ ਹੈ ਜੀ।
ਤੇਰੇ ਕੇਸ ਹਾਂ ਮੈਂ, ਤੇਰੀਆਂ ਕਿਰਨਾਂ, ਤੇਰੀਆਂ ਜਿਹੜੀਆਂ ਕਿਰਨਾਂ ਨੇ ਉਹੀ ਤਾਂ ਮੈਂ, ਹੋਰ ਮੈਂ ਕੀ ਹਾਂ?
ਠੀਕ ਹੈ ਜੀ।
ਤੇਰੇ ਵਿੱਚੋਂ ਪੈਦਾ ਹੋਏ ਕਿਰਨਾਂ ਦਾ ਸਮੂਹ ਆ ਮੈਂ ਜੋਤ।
ਹੂੰ।
ਇਸੇ ਕਰਕੇ ਤੂੰ ਮੇਰੇ ਬਾਪ ਹੈ, ਤੂੰ ਪੈਦਾ ਤੇਰੇ ਚੋਂ ਹੋਇਆ,
ਠੀਕ ਹੈ ਜੀ।
ਮਾਧੋ ਹੈ,
ਹੂੰ ਹੂੰ।
ਮਾਇਆਪਤੀ ਵੀ ਤੂੰ ਹੈ।
ਠੀਕ ਹੈ ਜੀ।
ਹਾਂ, ਸਰੀਰ ਮੇਰਾ ਨਹੀਂ, ਸਰੀਰ ਵੀ ਤੇਰਾ ਹੀ ਹੈ। ਤੂੰ ਸਾਹ ਲੈਣਾ ਜਦ ਜੇ ਸਾਹ ਨਾ ਲਵੇਂ ਬਸ ਖਤਮ ਹੈ ਮੇਰੇ।
ਹੂੰ ਹੂੰ। ਠੀਕ ਹੈ ਜੀ।
ਜੇ ਸਕੂਟਰ ਸਾਈਕਲ ਲੈ ਕੇ ਦੇ ਦਿੱਤਾ ਆਪਾਂ ਕਿਸੇ ਨੌਕਰ ਨੂੰ,
ਹੂੰ ਹੂੰ। ਹਾਂਜੀ।
ਸਕੂਟਰ ਦਾ ਮਾਲਕ ਹੋਰ ਹੈ, ਚਲਾਉਣ ਵਾਲਾ ਹੋਰ ਹੈ।
ਹੂੰ ਹੂੰ।
ਇਹੋ ਜਿਹੀ ਗੱਲ ਹੈ, ਸਰੀਰ ਨੂੰ ਵਰਤਦੇ ਭਾਵੇਂ ਅਸੀਂ, ਪਰ ਮਾਲਕ ਤਾਂ ਤੂੰ ਹੈ।
ਹਾਂ। ਠੀਕ ਹੈ ਜੀ।
ਰਾਸ਼ਨ ਵੀ ਤੂੰ ਦਿੰਦਾ ਇਹਨੂੰ,
ਹੂੰ ਹੂੰ।
ਹਵਾ ਦਾ, ਸਾਹ ਦਾ।
ਠੀਕ ਹੈ ਜੀ।
ਹਾਂ, ਬਾਪ ਹੈ, ਬੀਠਲ ਹੈ, ਵਾਧੋ
ਹੂੰ ਹੂੰ। ਸਾਂਵਲਿਓ ਸਾਂਵਲਿਓ ਲਿਖਿਆ, ਸਾਂਵਲਿਓ ਬਿਠੁਲਾਏ ਰਹਾਉ।
ਖਰੇ ਨਾਲ ਸਾਂਭਰਾ ਹੈ, ਸਾਂਭਰੋ ਬਿਠਲਾਏ ਹੈ। ਜੋ ਤੂੰ ਪੂਰਾ ਉਹ ਨਹੀਂ ਹੈਗਾ, ਅਜੋ ਰੰਗ ਦੇ ਵਿੱਚ ਹੈ ਤੇਰੇ ਸਾਂਭਰਾਪਣ।
ਅੱਛਾ ਜੀ। ਇਹ ਕਿਹਨੂੰ ਕਿਹਾ ਹੋਇਆ ਜੀ ਫਿਰ, ਕਿਹਦੇ 'ਚ ਸਾਂਵਲਾਪਣ ਹੈਗਾ ਜੀ?
ਜਿੱਧਰ ਨੂੰ ਗਿਆ ਉਹਦਾ ਮਨ ਸਾਂਭਰਾ, ਮਨ ਉਹਦਾ ਸਾਂਭਰਾ।
ਅੱਛਾ, ਵੀ ਅਜੇ ਤੂੰ ਸਾਫ਼ ਨਹੀਂ। ਅੱਛਾ ਜੀ।
ਓਹੋ, ਜਦ ਤੇਜ਼ੀ ਪੂਰੀ ਨਹੀਂ ਹੈ ਕਿਰਨਾਂ ਦੇ ਵਿੱਚ,
ਹਾਂਜੀ।
ਜਦ ਲਾਈਟ ਘੱਟ ਹੈ ਤਾਂ ਸਾਂਭਰਾਪਣ ਹੀ ਹੈ।
ਹਾਂ ਹਾਂ।
ਜੇ ਲਾਈਟ ਘੱਟ ਹੈ, ਸਾਂਭਰਾਪਣ ਲਾਈਟ ਦੇ ਵਿੱਚ ਕਮੀ ਹੈ, ਪੂਰੀ ਨਿਖਰੀ ਹੋਈ ਲਾਈਟ ਨਹੀਂ ਹੈ।
ਹਾਂਜੀ। ਹੂੰ ਹੂੰ।
ਹਨੇਰਾ ਵਿੱਚ ਮਿਕਸਾ ਲਾਈਟ ਦੇ,
ਠੀਕ ਹੈ ਜੀ।
ਜਿੰਨੀ ਤੇਜ਼ ਹੋਊ ਹਨੇਰਾ ਹੁੰਦਾ ਹੀ ਹਟ ਜੂਗਾ।
ਹਾਂ ਹਾਂ।
ਹਾਂ,
ਠੀਕ ਹੈ ਜੀ।
ਲਾਈਟ ਤੇਜ਼ ਹੋਊ ਤਾਂ ਹਨੇਰਾ ਵਿੱਚ ਨਸ਼ਟ ਹੋਊਗਾ, ਤਾਂ ਹੀ ਹੋਊਗੀ ਤੇਜ਼।
ਠੀਕ ਹੈ ਜੀ।
ਹਾਂਜੀ।
ਕਰ ਕਰ ਧਰੇ ਚੱਕਰ ਬੈਕੁੰਠ ਤੇ ਆਏ, ਗਜ ਹਸਤੀ ਕੇ ਪ੍ਰਾਣ ਉਧਾਰੀਅਲੇ।
ਜਦ ਕਰਤਾ ਹੱਥ ਵਿੱਚ ਚੱਕਰ ਲੈ ਕੇ ਤੂੰ ਬੈਕੁੰਠ ਤੋਂ ਆਉਣਾ ਤਾਂ ਤਾਂ ਇਹਦੇ ਪ੍ਰਾਣ ਉਧਾਰ ਹੁੰਦੇ ਨੇ ਗਜ ਹਾਥੀ ਦੇ। ਗਜ ਹਸਤੀ ਕੌਣ ਹੈ? ਗਜ ਹਸਤੀ ਮਨ ਹੈ।
ਅੱਛਾ ਜੀ।
ਹੰਕਾਰ, ਹੰਕਾਰ ਦਾ ਪ੍ਰਤੀਕ ਹੈ ਗਜ।
ਅੱਛਾ ਜੀ।
ਹਸਤੀ ਗਜ ਹਸਤੀ ਐਸੇ ਗੱਲਾਂ ਗਜ ਨਹੀਂ ਹੈ।
ਹਾਂਜੀ।
ਹਸਤੀ ਹੈ, ਆਪਣੀ ਹਸਤੀ ਵੱਖਰੀ ਮੰਨਦਾ ਹੈ, ਹੰਕਾਰੀ ਹੈ, ਹੰਕਾਰੀ ਹੈ ਨਾ।
ਹਾਂ ਹਾਂ। ਹਾਂ ਹਾਂ। ਹੂੰ
ਜਿੰਨਾ ਚਿਰ ਗਜ ਹਸਤੀ ਹੈ ਇਹਦੇ ਫਿਰ ਪ੍ਰਾਣ ਆਧਾਰ ਨਾਲ ਤੂੰ ਹੋਣਾ ਤਾਂ ਪ੍ਰਾਣ ਇਹਦੇ ਬਚਦੇ ਨੇ।
ਹੂੰ।
ਇਹ ਆਪਣੀ ਸ਼ਕਤੀ ਨਾਲ ਆਪਣੇ ਪ੍ਰਾਣ ਨਹੀਂ ਬਚਾ ਸਕਦਾ, ਪ੍ਰਾਣ ਆਧਾਰ ਨਹੀਂ ਹੈ।
ਹਾਂ ਹਾਂ। ਠੀਕ ਹੈ ਜੀ। ਇਹ ਧਰੇ ਚੱਕ ਹੂੰ ਹੂੰ।
ਫਿਰ ਆਪਣਾ ਫਿਰ ਗਜ ਤਾਂ ਰਹਿੰਦਾ, ਪਰ ਗਜ ਫਿਰ ਇਹ ਹੱਥ ਦੇ ਅਰਥ ਨਹੀਂ ਹੁੰਦੇ, ਉਹ ਗਜ ਦੇ ਉਹ ਹੱਥ ਹੁੰਦਾ ਸਿੱਧਾ।
ਹੂੰ। ਅੱਛਾ ਜੀ।
ਫਿਰ ਗਜ ਸਿੱਧਾ ਹੋ ਜਾਂਦਾ, ਅਰਥ ਦੇ ਉਹਦੇ ਹੋ ਜਾਂਦੇ ਹੋ ਗਿਆ ਸਿੱਧਾ।
ਅੱਛਾ ਜੀ।
ਵਲ ਕੱਢ ਲਏ ਨੇ ਆਪਣੇ,
ਅੱਛਾ ਜੀ।
ਉਠ ਗਾਂਠ ਖੋਲ ਲਈ, ਖੋਲਤੀ, ਹੱਥ ਖੜੇ ਕਰਤੇ, ਆਪਣੇ ਹੱਥ ਖੜੇ ਕਰਤੇ।
ਹਾਂ ਹਾਂ। ਹੂੰ
ਉਹ ਜਿਹੜੀ ਸੀ ਨਾ ਆਪਣੀ ਹਸਤੀ ਉਹ ਬਿਠਾਤੀ।
ਹੂੰ। ਅੱਛਾ ਜੀ। ਪਰ ਹਸਤੀ ਹਾਥੀ ਵਾਸਤੇ ਤਾਂ ਨਹੀਂ ਵਰਤਿਆ ਨਾ ਜੀ?
ਹਾਂ, ਨਾ ਨਾ ਮੈਂ ਨਹੀਂ ਕਛਾਉ ਨਹੀਂ ਕਛਾਇਆ ਨਾ ਮੋਰਾ।
ਠੀਕ ਹੈ ਜੀ।
ਉਹ ਗਜ ਹਸਤੀ ਹੈ, ਇਹ ਬਣੇ ਹੈ, ਇਹਦੇ ਪ੍ਰਾਣ ਆਧਾਰ ਨੇ।
ਹੂੰ
ਉਹ ਕਿਹੜੇ ਹਾਥੀ ਦੇ ਆਧਾਰ ਨੇ? ਹਾਥੀ ਕਿਹੜੇ ਜਪ ਕਰਦੇ ਹੁੰਦੇ ਨੇ? ਹਾਥੀ ਦੇ ਪ੍ਰਾਣ ਕਿਵੇਂ ਉਧਰ ਜਾਣਗੇ?
ਹੂੰ ਹੂੰ
ਹੋਰ ਕਿਸੇ ਜੋਤ ਚ ਭਗਤੀ ਨਹੀਂ ਹੁੰਦੀ ਹੁੰਦੀ ਪਰਮੇਸ਼ਰ ਦੀ।
ਹੂੰ ਹੂੰ
ਆਹੋ, ਇਹ ਤਾਂ ਇਹਨਾਂ ਦੀਆਂ ਗੱਲਾਂ ਬਣਾਈਆਂ ਹੋਈਆਂ ਨੇ, ਹੋਰ ਵਿਚਾਰੇ ਕਰਦੇ ਵੀ ਕੀ?
ਹੂੰ
ਜਾਂ ਨਾ ਸਮਝ ਆਵੇ ਫਿਰ ਕੀ ਕਰਦੇ? ਹਾਥੀ ਦਾ ਅਰਥ ਉਹਨੇ ਹਾਥੀ ਕਰ ਲਿਆ, ਕਹਾਣੀ ਬਣਾ ਲਈ ਵੀ ਹਾਥੀ ਗਿਆ, ਉਹਨੂੰ ਹਾਥੀ ਦਾ ਤਦੂਏ ਨੇ ਫੜ ਲਿਆ, ਉਹ ਉਹਨੂੰ ਖਿੱਚੇ ਪਾਣੀ ਚ ਨੂੰ ਖਿੱਚੇ ਬਾਹਰ ਨੂੰ, ਫਿਰ ਉਹਨੇ ਅਰਦਾਸ ਕੀਤੀ। ਇਹ ਹੀ ਗੱਲਾਂ ਬਣਾ ਲਈਆਂ ਪੰਡਤਾਂ ਨੇ, ਹੋਰ ਕੀ ਕਰਦੇ?
ਹੂੰ।
ਉਹ ਵਿਦਵਾਨਾਂ ਦੇ ਤਾਂ ਥੋੜੀ ਜਿਹੀ ਬੁੱਧੀ ਹੁੰਦੀ ਹੈ,
ਠੀਕ ਹੈ ਜੀ।
ਮਾਇਆ ਤੋਂ ਗਾਹਾਂ ਨਹੀਂ ਝਾਕ ਸਕਦੇ। ਮਾਇਆ ਤੋਂ ਗਾਹਾਂ ਉਹਨਾਂ ਝਾਕਣ ਦੀ ਉਹਨਾਂ ਦੀ ਦ੍ਰਿਸ਼ਟੀ ਹੁੰਦੀ ਹੋਈ ਨਹੀਂ। ਮਾਇਆ ਤਾਂ ਅਟਕ ਜਾਂਦੀ ਜਾ ਕੇ, ਪਾਰਦਰਸ਼ੀ ਦ੍ਰਿਸ਼ਟੀ ਨਹੀਂ ਆ ਵਿਦਵਾਨਾਂ ਕੋਲ।
ਅੱਛਾ ਜੀ। ਆਏ ਆ ਜਦ ਠੀਕ ਹੈ, ਜਦ ਆਪਾਂ ਕਰਦੇ ਹਾਂ ਕਰ ਧਰੇ ਚੱਕਰ ਬੈਕੁੰਠ ਤੇ ਆਏ, ਇਹਦਾ ਮਤਲਬ ਕਰ ਦਾ ਮਤਲਬ ਕੀ ਹੋਇਆ ਜੀ?
ਕਰਦਾ ਹੱਥ
ਅੱਛਾ ਜੀ।
ਕਰ ਚਿੱਤ ਚਿੱਤ ਕਰਦੀ ਹੈ
ਚਿੱਤ ਕਰ ਹੋ ਗਿਆ ਜੀ। ਧਰੇ ਚੱਕਰ।
ਉਹਦੇ ਵਿੱਚੋਂ ਉਹ ਚੱਕਰ ਹੁਕਮ ਉਹਦੇ ਵਿੱਚੋਂ ਹੀ ਪੈਦਾ ਹੋਇਆ, ਨਾਮ ਉੱਥੇ ਵੀ ਪੈਦਾ ਹੋਇਆ, ਨਾਮ ਚੱਕਰ ਹੈ।
ਅੱਛਾ ਅੱਛਾ ਜੀ, ਬੈਕੁੰਠ ਤੇ ਆਏ।
ਤੇ ਕੁੱਡੋ ਹੀ ਆਉਣਾ ਸ਼ਬਦ, ਉਹ ਕਿੱਥੋਂ ਕੋਲ ਧੁਰ ਕੀ ਬਾਣੀ,
ਅੱਛਾ ਜੀ। ਹੂੰ ਹੂੰ। ਤੇ ਗਜ ਹਸਤੀ ਮਤਲਬ ਮਨ ਜਿਹੜਾ ਹੈ ਸਿੱਧਾ ਹੋ ਗਿਆ, ਇਹਦੇ ਇਹਦੀ ਫਿਰ ਤੁਸੀਂ ਇਹਦੇ ਪ੍ਰਾਣ ਉਧਾਰੀ ਲਏ, ਇਹਦਾ ਉਧਾਰ ਕੀਤਾ ਹੈ।
ਇਹਦੇ ਪ੍ਰਾਣ ਉਹਦਾ ਗਏ ਆਪੇ।
ਹੂੰ ਹੂੰ। ਜਿਹੜਾ ਸ਼ਬਦ ਆਇਆ ਹੈਗਾ ਸੱਚਖੰਡ ਤੋਂ, ਉਹਨੇ ਫਿਰ ਇਹ ਗਜ ਹਸਤੀ ਜਿਹੜਾ ਮਨ ਹੈਗਾ ਇਹਦੇ ਪ੍ਰਾਣਾਂ ਦਾ ਇਹ ਫਿਰ ਉਧਾਰਾ ਬਣਿਆ, ਉਧਾਰ ਬਣਿਆ ਹੈ ਜੀ।
ਉਹ ਇਹ ਸਮਾ ਗਿਆ, ਉਹਦੇ ਵਿੱਚੇ ਸਮਾ ਗਿਆ ਸਰੀਰ ਛੱਡ ਕੇ,
ਠੀਕ ਹੈ ਜੀ।
ਤ੍ਰਿਕੁਟੀ ਛੁੱਟ ਕੇ ਛੱਡਤੀ ਨੇ, ਦਸ ਹਜ਼ਾਰ ਖੁੱਲ ਗਿਆ, ਵਿੱਚ ਸਮਾ ਗਿਆ ਜਾ ਕੇ, ਆਪੇ ਬਚ ਗਏ।
ਹਾਂ ਹਾਂ
ਪ੍ਰਾਣਾਂ ਦੀ ਲੋੜ ਹੀ ਨਹੀਂ ਰਹੀ ਇਹਨੂੰ ਸਰੀਰ ਦੀ।
ਠੀਕ ਹੈ ਜੀ। ਦੁਸ ਦੁ ਦੁਸਾਸਨ ਕੀ ਸਭਾ ਦ੍ਰੋਪਤੀ ਅੰਬਰ ਲੇਤ ਉਬਾਰੀਅਲੇ।
ਦੁਸ਼ਾਸਨ ਕੀ ਸਭਾ ਦੇ ਵਿੱਚ ਦੁਸ਼ਾਸਨ ਕੀ ਹੁੰਦਾ?
ਹੂੰ ਹੂੰ।
ਜਿੰਨਾ ਚਿਰ ਮਨ ਮਤ ਜਿੱਥੇ ਮਨ ਦਾ ਹੁਕਮ ਚੱਲਦਾ ਦੁਸ਼ਾਸਨ, ਦੁਸ਼ਾਸਨ
ਅੱਛਾ ਅੱਛਾ ਜੀ।
ਪੁੱਠਾ ਰਾਜ, ਪੁੱਠਾ ਹੁਕਮ ਤੋਂ ਵਿਰੋਧੀ ਰਾਜ, ਮਵਾਸੀ ਰਾਜਾ।
ਅੱਛਾ ਜੀ। ਅੱਛਾ ਜੀ।
ਜਿੰਨਾ ਚਿਰ ਮਨ ਮਵਾਸੀ ਰਾਜਾ ਦੁਸ਼ਾਸਨ,
ਹਾਂ ਹਾਂ।
ਉਹਦੇ ਵਿੱਚ ਜਿਹੜੀ ਬੁੱਧੀ ਹੈ ਦ੍ਰੋਪਦੀ ਹੈ, ਦ੍ਰੋਪਦੀ ਹੈ, ਉਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਪਤੀ ਬਣਾਈ ਬੈਠੀ ਹੈ ਉੱਥੇ।
ਅੱਛਾ ਜੀ।
ਦੁਸ਼ਾਸਨ ਦੀ ਸਭਾ ਹੈ, ਦ੍ਰੋਪਦੀ ਹੈਗੀ ਹੈ ਉੱਥੇ।
ਠੀਕ। ਹਾਂ ਹਾਂ।
ਉਹ ਕਬੁੱਧ ਹੈਗੀ, ਕਬੁੱਧ ਆਹ ਵਿਵੇਕ ਬੁੱਧੀ ਨਹੀਂ ਹੈ।
ਠੀਕ ਹੈ ਜੀ।
ਕਬੁੱਧ ਦੀ ਜਦ ਬੇਇੱਜ਼ਤੀ ਹੋਣ ਲੱਗੀ ਨਾ ਦੁਸ਼ਾਸਨ ਦੀ ਸਭਾ 'ਚ,
ਹੂੰ ਹੂੰ।
ਦੁਸ਼ਾਸਨ ਦੀ ਸਭਾ ਵਿੱਚ ਕਬੁੱਧ ਦੀ ਬੇਇੱਜ਼ਤੀ ਹੁੰਦੀ ਹੁੰਦੀ ਹੈ।
ਹੂੰ ਹੂੰ।
ਸੰਸਾਰ ਜਿਹੜਾ ਹੈਗਾ ਸੰਸਾਰ, ਇਹ ਦੁਸ਼ਾਸਨ ਦੀ ਸਭਾ ਹੈ।
ਹਾਂ ਹਾਂ।
ਸਾਰਾ ਸੰਸਾਰ ਦੇ ਵਿੱਚ ਧਰਮ ਦਾ ਰਾਜ ਕਿੱਥੇ ਹੁੰਦਾ?
ਠੀਕ ਹੈ ਜੀ।
ਗੁਰੂ Nanak ਵੇਲੇ ਵੀ ਜਿਹੜਾ ਰਾਜ ਸੀ ਦੁਸ਼ਾਸਨ ਦੀ ਸਭਾ ਸੀ, ਹੋਰ ਕੀ ਸੀ?
ਹੂੰ ਹੂੰ।
ਜਿਹੜੇ ਭਗਤ ਸਾਰੀ ਭਗਤਾਂ ਦੇ ਖਿਲਾਫ ਰਹੇ ਹੈ ਹਮੇਸ਼ਾ ਰਾਜ।
ਹਾਂਜੀ। ਤੇ ਅੰਬਰ ਲੇਤ ਉਬਾਰੀਅਲੇ।
ਉਹ ਦੁਸ਼ਾਸਨ, ਇੱਕ ਮਿੰਟ, ਦੁਸ਼ਾਸਨ ਦੀ ਸਭਾ ਦੇ ਵਿੱਚ ਜਿਹੜੀ ਕਬੂਤ ਹੈ, ਜਦ ਉਹਦੇ ਪਰਦੇ ਖੋਲਣ ਲੱਗਦਾ ਨਾ,
ਹਾਂਜੀ। ਹੂੰ ਹੂੰ।
ਜਦ ਪੰਜਾ ਪੈਂਦਾ Nanak ਨਾਲ ਪਿਆ, ਤਾਂ ਕਬੂਤ ਨੂੰ ਕੋਈ ਜਗ੍ਹਾ ਨਾ ਬਚੀ ਖੜਨ ਨੂੰ।
ਹੂੰ ਹੂੰ।
ਬੇਇੱਜ਼ਤ ਹੋਣ ਲੱਗੀ, ਬੇਇੱਜ਼ਤ ਬੇਇੱਜ਼ਤ ਹੋਏ ਨਹੀਂ, ਪੰਡਤ ਸਾਰੇ ਬੇਇੱਜ਼ਤ ਹੋ ਗਏ,
ਹੂੰ ਹੂੰ। ਹਾਂਜੀ।
ਜੋਗੀ ਜਤੀ ਸੰਨਿਆਸੀ ਸਭ ਬੇਇੱਜ਼ਤ ਹੋ ਗਏ, ਕੋਈ ਨਹੀਂ ਬੋਲ ਸਕਿਆ।
ਠੀਕ ਹੈ ਜੀ।
ਬਚਿਆ ਕੌਣ?
ਹੂੰ।
ਬਚਿਆ ਉਹ ਜਿਹਨੇ ਅੰਬਰ ਲੈ ਲਿਆ, ਅੰਬਰ ਓੜ ਲਿਆ।
ਅੱਛਾ ਜੀ।
ਕੌਣ ਬਚਿਆ? ਅੰਗਦ ਬਚਿਆ, ਜਿਹਨੇ ਤਿੰਨ ਲੋਕ ਦਾ ਗਿਆਨ ਲੈ ਲਿਆ, ਤਿੰਨ ਲੋਕ ਜਿਹਨਾਂ ਗਿਆਨ ਲੈ ਲਿਆ,
ਹੂੰ। ਅੱਛਾ ਜੀ।
ਸਾਰੇ ਅੰਬਰ ਚ ਚਰਨ ਕਰ ਲਿਆ, ਉਹ ਬਚਿਆ। ਉਹਦੀ ਇੱਜ਼ਤ ਬਚੀ, ਨਹੀਂ ਬਚੀ ਕੱਖ ਕਿਸੇ ਦੀ ਇੱਜ਼ਤ ਨਹੀਂ।
ਹੂੰ ਹੂੰ ਹੂੰ।
ਕੋਈ ਦਰੋਪਦੀ ਨਹੀਂ ਬਚੀ, ਇੱਕੋ ਦਰੋਪਦੀ ਬਚੀ ਹੈ।
ਅੱਛਾ ਜੀ।
ਉਹੀ ਬਚਦੀ ਹੈ ਇੱਕ ਬੁੱਧ ਜਿਹੜੀ ਅੰਬਰ ਲੈ ਲੈਂਦੀ ਹੈ, ਸਾਰਾ ਅੰਬਰ ਸਾਰੇ ਅੰਬਰ ਢੱਕ ਲੈਂਦੀ ਹੈ ਆਪਣਾ।
ਹੂੰ ਹੂੰ।
ਮਾਇਆ ਛੱਡ ਦਿੰਦੀ ਹੈ, ਅੰਬਰ ਨਾਲ ਜੁੜ ਜਾਂਦੀ ਹੈ।
ਠੀਕ ਹੈ ਜੀ।
ਹਾਂ, ਹਵਾ ਨਾਲ ਨਹੀਂ, ਹਵਾ ਦੀ ਲੋੜ ਵੀ ਨਹੀਂ, ਹਵਾ ਸਾਹ ਹੋਵੇ,
ਹੂੰ। ਠੀਕ ਹੈ ਜੀ।
ਸਾਹ ਨਾਲ ਵੀ ਡਿਪੈਂਡੈਂਟ ਨਹੀਂ ਹੈ, ਸਾਹ ਤੇ ਵੀ ਡਿਪੈਂਡੈਂਟ ਨਹੀਂ, ਹਵਾ ਤੇ ਵੀ ਡਿਪੈਂਡੈਂਟ ਨਹੀਂ ਹੈ, ਅੰਬਰ ਨਾਲ ਜੁੜ ਜਾਂਦੀ ਹੈ।
ਹੂੰ ਹੂੰ। ਹੂੰ।
ਜਦ ਅੰਬਰ ਮਿਲ ਜਾਂਦਾ ਫਿਰ ਬਸ, ਫਿਰ ਮੌਤ ਹੈ ਨਹੀਂ, ਮੌਤ ਹਵਾ ਤੱਕ ਹੈ
ਠੀਕ। ਹੂੰ ਹੂੰ।
ਬਸ।
ਠੀਕ ਹੈ। ਇਹਨਾਂ ਨੂੰ ਅੰਬਰ ਦਾ ਮਤਲਬ ਇਹਨਾਂ ਨੂੰ ਕੱਪੜੇ ਲੱਗਦਾ।
ਹਵਾ ਤੋਂ ਬਾਹਰ ਤੱਕ ਹੈਂ
ਇਹਨਾਂ ਨੂੰ ਅੰਬਰ ਦਾ ਮਤਲਬ ਕੱਪੜੇ ਲੱਗਦਾ ਵੀ ਉਹ ਕੱਪੜੇ ਲੈ ਲਏ ਦ੍ਰੋਪਦੀ ਨੇ ਤਾਂ ਉਹ ਉਹ ਉੱਭਰ ਗਈ। ਇਹ ਨਹੀਂ ਪਤਾ ਲੱਗਿਆ ਵੀ ਉਹ ਜਿਹੜਾ ਗਿਆਨ ਲੈਣਾ ਸੀ, ਜਿਹਨੇ ਉਧਾਰਨਾ ਸੀ, ਉਹ ਅਸਲੀ ਗਿਆਨ ਲੈਣਾ ਸੀ।
ਉੱਪਰ ਜਿਹੜਾ ਗਿਆਨ ਤਾਂ ਉਹਦਾ ਕਿਤੇ ਭਰਮ ਰਹਿਣ ਨਹੀਂ ਦਿੱਤਾ, ਭਰਮ ਨਹੀਂ ਰਹਿਣ ਦਿੱਤਾ ਕਿਤੇ,
ਹਾਂਜੀ। ਹੂੰ ਹੂੰ। ਠੀਕ ਹੈ ਜੀ।
ਭਰਮ ਦਾ ਨਾਸ ਹੋ ਗਿਆ ਜਦ ਅੰਬਰ ਮਿਲ ਗਿਆ,
ਹੂੰ।
ਸਾਰਾ ਹੀ ਅੰਬਰ ਜਿਹੜਾ ਸੀ ਉਹ ਉਹ ਮਿਲ ਗਿਆ।
ਠੀਕ ਹੈ ਜੀ।
ਬਸ ਪਰਦਾ ਉਹਦਾ ਪਰਦਾ ਢਕਿਆ ਗਿਆ,
ਠੀਕ ਹੈ ਜੀ।
ਪਰਦਾ ਬਚ ਗਿਆ।
ਹੂੰ ਹੂੰ। ਠੀਕ ਹੈ ਜੀ। ਗੌਤਮ ਨਾਰ ਅਹਲਿਆ ਤਾਰੀ ਪਾਵਨ ਕੇਤਕ ਤਾਰੀ ਅਲੇ।
ਗੌਤਮ ਨਾਰ ਅਹਲਿਆ
ਹੂੰ ਹੂੰ।
ਤਾਰੀ,
ਹੂੰ ਹੂੰ।
ਗੌਤਮ ਰਿਸ਼ੀ ਦੀ ਨਾਰ ਸੀ ਜਿਹੜੀ,
ਹੂੰ
ਗੌਤਮ ਰਿਸ਼ੀ ਦੀ ਬੁੱਧੀ ਵੀ ਤਰ ਗਈ, ਤਰ ਗਈ ਜਾਂ ਥਿਰ ਹੋ ਗਈ, ਥਿਰ
ਹੂੰ ਹੂੰ। ਅੱਛਾ ਜੀ।
ਥਿਰ ਕਰਤੀ, ਤਰ ਗਈ।
ਹੂੰ ਹੂੰ।
ਗੌਤਮ ਤਰਿਆ। ਤਮਾ ਸੀ ਜਿਹਨੂੰ ਬੁੱਧੀ ਨੂੰ ਉਹ ਵੀ ਤਰ ਜਾਂਦੀ ਹੈ। ਗੌਤਮ ਦੀ ਦਾ ਮਤਲਬ ਹੈ ਕਿ ਬੁੱਧੀ ਤਮਾ ਵਾਲੀ ਬੁੱਧੀ,
ਹੂੰ।
ਮਾਇਆ ਦੀ ਭੁੱਖ ਸੀ ਇਹਦੇ ਵਿੱਚ, ਉਹ ਬੁੱਧ ਤਰ ਗਈ, ਤਰ ਜਾਂਦੀ ਹੈ।
ਹੂੰ ਹੂੰ।
ਗੌਤਮ ਤੇ ਗੁਣਵਾਚਕ ਔਗਣਵਾਚਕ ਲਫ਼ਜ਼ ਹੈ।
ਅੱਛਾ ਜੀ।
ਔਗਣਵਾਚਕ ਹੈ, ਕੋਈ ਵੀ ਹੋ ਸਕਦਾ ਗੌਤਮ, ਸਾਰੀਆਂ ਬੁੱਧੀਆਂ ਗੌਤਮ ਨੇ।
ਹੂੰ। ਠੀਕ ਹੈ ਜੀ। ਨਾਰ ਉਹਦੀ ਬੁੱਧੀ ਹੋ ਗਈ। ਠੀਕ ਹੈ ਜੀ। ਗੌਤਮ ਨਾਰ ਜਿਹੜੀ ਅਹੱਲਿਆ ਮਤਲਬ ਪੱਥਰ ਰੂਪ ਹੋਈ ਹੋਈ ਸੀ।
ਨਾ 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 ਨਾ,
ਹਾਂਜੀ।
ਅਹਲਿਆ ਹੋ ਗਈ, ਅਡੋਲ ਹੋ ਗਈ, ਜਦ
ਅੱਛਾ ਜੀ।
ਅਡੋਲ ਹੋ ਗਈ ਤਰ ਗਈ।
ਅੱਛਾ।
ਉਹਦਾ ਪੱਥਰ ਕਰਕੇ ਡਬੋਲਦੇ ਨੇ,
ਹਾਂ ਹਾਂ।
ਹਿੱਲਣ ਲਾਉਂਦੇ ਨੇ। ਉਹ ਤਾਂ
ਅੱਛਾ ਜੀ।
ਪੱਥਰ ਵਾਲੀ ਤਾਂ ਟਿਕੀ ਹੋਈ ਤੇ ਉਹ ਹਿੱਲਣ ਲਾਉਂਦੇ ਨੇ ਸਮਾਂ।
ਅੱਛਾ ਜੀ।
ਇਹ ਅਹਲਿਆ ਤਾਰੀ ਹੈ ਲਿਖਿਆ।
ਹਾਂ, ਹੱਲਿਆ ਮਤਲਬ ਜਿਹੜੀ ਨਾ ਹਿੱਲੇ ਹੈ ਜੀ।
ਹਾਂ, ਤਰਦੀ ਜ਼ਿਆਦਾ ਜਾਂ ਹਿੱਲਦੀ ਨਹੀਂ, ਡੋਲਦੀ ਨਹੀਂ।
ਹੂੰ ਹੂੰ। ਠੀਕ ਹੈ ਜੀ। ਪਹਿਲਾਂ ਪਹਿਲਾਂ ਤਮਾ ਵਾਲੀ ਸੀਗੀ, ਫਿਰ ਹਿੱਲਣ ਤੋਂ ਰੋਕਤੀ ਐ।
ਤਮਾਂ ਵਾਲੀ ਤਾਂ ਇਹ ਰੁਕਦੀ ਉਹਦੀ ਹੈ,
ਹੂੰ ਹੂੰ।
ਹਮਾਰੀ ਤਾਂ ਹਮੇਸ਼ਾ ਡੋਲਦੀ ਹੈ।
ਹੂੰ
ਉਹ ਡੋਲਣ ਤੇ ਰੱਖੋ ਪ੍ਰਭੂ ਹੈ,
ਹੂੰ
ਤਾਂ ਡੋਲਣ ਤੇ ਪ੍ਰਭੂ ਨੇ ਰੱਖ ਲਈ, ਤਰ ਗਈ
ਹੂੰ ਹੂੰ।
ਬਸ ਸਾਰੀ।
ਠੀਕ ਹੈ। ਹੂੰ।
ਹਾਂ,
ਪਾਵਨ ਕੇਤਕ ਤਾਰੀਅਲੇ।
ਕਿੰਨੀ ਕਿੰਨੀ ਪਾਵਨ ਕੇਤਕ।
ਹੂੰ ਹੂੰ।
ਇਹ ਤੋਂ ਜਿਹੜੇ ਹੋਰ ਪਵਿੱਤਰ ਤੇ
ਹੂੰ ਹੂੰ।
ਗੌਤਮ ਤੋਂ ਜਿਹੜੇ ਹੋਰ ਪਵਿੱਤਰ ਤੇ ਚੰਗੇ ਤੇ ਉਹਦਾ ਫਿਰ ਤਾਰ ਤੇ ਅੰਤੇ ਕੋਈ ਨਹੀਂ,
ਹੂੰ ਹੂੰ।
ਪਰ ਗੌਤਮ ਵੀ ਤਰ ਗਈ।
ਹੂੰ ਹੂੰ।
ਹਾਂ,
ਠੀਕ ਹੈ।
ਕਿਸੇ ਸਟੇਜ 'ਚ ਹੋਵੇ ਚਾਹੇ ਹਰੇਕੇ ਤਰ ਜਾਂਦਾ, ਜਦ ਤੱਕ ਕਿ ਮੰਨ ਲਵੇ।
ਆਪਾਂ ਗੌਤਮ ਨੂੰ ਇੱਥੇ ਆਪਾਂ ਗੌਤਮ ਨੂੰ ਇੱਥੇ ਇਸਤਰੀਵਾਚਕ ਸ਼ਬਦ ਲੈ ਰਹੇ ਹਾਂ ਨਾ ਜੀ।
ਇਸਤਰੀ ਵੱਜ ਕੇ ਹੁੰਦੀ ਹੈ ਬੁੱਧੀ, ਹੋਰ ਕੀ ਹੁੰਦੀ ਹੈ?
ਹੂੰ ਹੂੰ। ਇਹਨਾਂ ਨੇ ਗੌਤਮ ਬੰਦਾ ਬਣਾਇਆ ਹੋਇਆ,
ਚਲੋ ਇਹ ਇਹ ਜੋ ਮਰਜ਼ੀ ਬਣਾਈ ਜਾਣਾ, ਇਹ ਤਾਂ ਸਰੀਰ ਨੂੰ ਦੇਖਦੇ ਨੇ, ਅਸੀਂ ਆਤਮਾ ਨੂੰ ਦੇਖਦੇ ਆ।
ਤਾਂ ਹੀ ਕਹਿੰਦੇ ਨਾ, ਇਹ ਕਹਿੰਦੇ ਗੌਤਮ ਰਿਸ਼ੀ ਦੀ ਵਹੁਟੀ ਅਹੱਲਿਆ ਨੂੰ ਜੋ ਰਿਸ਼ੀ ਦੇ ਸ਼ਰਾਪ ਨਾਲ ਸਿਲਾ ਬਣੀ ਗਈ ਸੀ ਤੋਂ ਹੀ ਮੁਕਤ ਕੀਤਾ ਹੈ।
ਉਹ
ਮਾਧੋ, ਤੂੰ ਅਨੇਕ ਪਤਿਤਾਂ ਨੂੰ ਪਵਿੱਤਰ ਕੀਤਾ ਤੇ ਤਾਰਿਆ ਹੈ। ਦੂਸਰੇ ਦਾ ਅਰਥ ਤਾਂ ਠੀਕ ਹੈ।
ਚਲੋ ਮੰਨਦੇ ਨੇ ਫਿਰ ਉਹ ਸਿਮਰਤ ਸਾਸਤਰ ਦਾ ਸੋਧਿਆ ਕੀ?
ਹੂੰ, ਉਹਦਾ ਮੰਨ। ਹੂੰ ਹੂੰ।
ਇਹ Gurbani ਦਾ ਤਾਂ ਬਹੁਤ ਲਾਤੀ ਉਹਦੇ ਵਿੱਚ ਤਾਂ ਹੋਇਆ
ਇਹ ਹੋਇਆ, ਹਾਂਜੀ, ਇਹ ਗੱਲ ਗਲਤ ਹੈ।
ਸੋਧਿਆ ਕੀ ਫਿਰ?
ਨਾਲੇ ਇਹ ਅੱਖਰਾਂ ਚੋਂ ਬੜਾ ਸਾਫ਼ ਲੱਗਦਾ, ਗੋਤਮ ਤੋਂ ਵੀ ਅਰਥ ਸਹੀ ਹੋ ਜਾਂਦੇ ਆ, ਅਹੱਲਿਆ ਤੋਂ ਵੀ ਸਹੀ ਹੋ ਜਾਂਦੇ ਆ ਵੀ ਜਿਹੜਾ ਹਿੱਲੇ ਨਾ,
ਹਾਂ,
ਤੇ ਨਾਰ ਤੋਂ ਵੀ ਸਾਫ਼ ਹੋ ਜਾਂਦਾ ਵੀ ਕੋਈ ਬੁੱਧੀ ਦੀ ਗੱਲ ਹੋ ਰਹੀ ਹੈ।
ਇਹਨਾਂ ਨੇ ਸਾਖੀਆਂ ਬਣਾਤੀਆਂ,
ਹੂੰ ਹੂੰ।
ਇਹ ਗੱਲਾਂ ਦੀਆਂ ਸਾਖੀਆਂ ਮਨ ਘੜਤ ਬਣਾਈਆਂ ਨੇ ਸਿਮਰਤ ਸ਼ਾਸਤਰ ਵਾਲਿਆਂ ਨੇ।
ਹਾਂਜੀ।
ਠੀਕ ਹੈ ਜੀ।
ਇਹ ਸਾਖੀ ਪੁਰਾਣ
ਉਹ ਫਿਰ ਖਿਚੜੀ ਖਿਚੜੀ ਗਿਆਨ ਦਿੱਤਾ ਲੋਕਾਂ ਨੂੰ।
ਇਹਦਾ ਪਤਾ ਨਹੀਂ, ਖਿਚੜੀ ਪਾਇਆ, ਲੂਣ ਪਾਇਆ, ਹਲਦੀ ਪਾਈ ਹੈ, ਕੀ ਪਾਇਆ ਵਿੱਚ।
ਪਰ ਉਹ ਇੰਟਰਸਟ ਬੜਾ, ਲੋਕ ਇਹਨੂੰ ਬੜੇ ਧਿਆਨ ਨਾਲ ਸੁਣਦੇ ਆ। ਜੇ ਇਹੀ ਜੀ ਤੁਸੀਂ ਕੋਈ ਕਥਾ ਨਾਲ ਸੁਣਾਉਣ ਲੱਗ ਜਾਓ, ਉਹਨਾਂ ਦਾ ਫਿਰ ਧਿਆਨ ਇੱਧਰ ਉੱਧਰ ਨਹੀਂ ਜਾਂਦਾ।
ਉਹ ਫਿਰ ਆਇਆ ਨਾ, ਉਹ ਫਿਰ ਲੂਣ ਮਿਰਚ ਚੰਗਾ ਹੁੰਦਾ ਨਾ, ਫਿਰ ਉਹਦੇ ਚ ਲੱਗਦਾ ਸਵਾਦ ਲੱਗਦੀ ਹੈ।
ਹਾਂਜੀ, ਇਹੀ ਹੈ ਉਹਨਾਂ ਨੂੰ, ਬਸ ਉਹਨਾਂ ਨੂੰ ਇਹ ਚਾਹ।
ਆਪਣੇ ਵਾਲੀ ਥੋੜੀ ਜਿਹੀ ਰੁੱਖੀ ਜਿਹੀ ਲੱਗਦੀ ਹੈ।
ਹਾਂਜੀ, ਠੀਕ ਹੈ ਜੀ। ਐਸਾ ਅਧੰਮ ਅਜਾਤ ਨਾਮ ਦਿਓ ਤੋ ਸ਼ਰਨਾਗਤ ਆਈਅਲੇ।
ਐਸਾ ਆਦਮ
ਅਦਮ, ਅੱਛਾ ਜੀ,
ਆਦਮ ਹੈ,
ਹਾਂਜੀ, ਅਦਮ ਹੈ ਜੀ।
ਹਾਂ
ਅਜਾਤ ਨਾਮ ਦਿਓ।
ਅਜਾਤ ਹੈ,
ਹੂੰ ਹੂੰ ਤੋ ਸ਼ਰਨਾਗਤ ਆਈਅਲੇ।
ਆਦਮ ਅੱਧਾ ਹੀ ਹੈ, ਅੱਧਾ ਹੀ ਹੈ। ਆਦਮ ਦਾ ਮਤਲਬ ਅੱਧਾ ਹੀ ਹੁੰਦਾ,
ਅੱਛਾ ਜੀ,
ਇਹਦਾ ਪੂਰਾ ਵੀ ਨਹੀਂ, ਆਦਮ ਹੈ ਵਿਚਾਰਾ।
ਅੱਛਾ ਜੀ, ਮੰਨਦਾ ਨਾਲੇ ਉਹ ਤਾਂ ਇਹ ਗੱਲ।
ਪਰ ਅਜਾਤ ਹੈ ਹੁਣ, ਹੁਣ ਹੁਣ ਸਰੀਰ ਛੱਡ ਗਿਆ,
ਹਾਂ ਹਾਂ ਹਾਂ
ਜਾਤ ਨਹੀਂ ਰਹੀ ਨਾਲ ਇਹਦੇ, ਅਜਾਤ।
ਹੂੰ ਹੂੰ
ਹਾਂ
ਨਾਮ ਦਿਓ।
ਐਸਾ ਨਾਮ ਦਿਓ,
ਹੂੰ, ਆਪਣੇ ਆਪ ਨੂੰ ਦੱਸ ਰਹੇ ਹਾਂ।
ਨਾਮ ਦਿਓ, ਐਸਾ ਆਦਮ ਆਜ਼ਾਦ ਹੈ, ਸਰੀਰ ਛੱਡਿਆ ਆ, ਦ੍ਰਿਸ਼ਟੀ ਸ਼ਕਤੀ ਹੈ।
ਹੂੰ, ਪਰ ਤੋਂ ਹੂੰ ਤੋ ਸ਼ਰਨਾਗਤ ਆਈਅਲ।
ਹਾਂ ਤੁਮ ਸ਼ਰਨਾਗਤ, ਤੇਰੀ ਸ਼ਰਨਾਗਤ ਆ ਗਿਆ।
ਹੂੰ ਹੂੰ ਠੀਕ ਹੈ ਜੀ।
ਹਾਂ।
ਬਸ ਇੱਥੇ ਸਮਾਪਤੀ ਹੈ ਜੀ ਸ਼ਬਦ ਦੀ।